ਇਹ ਜਿਹੜੀਆਂ ਬਾਰ-ਬਾਰ ਸਾਨੂੰ ਕੰਨਾਂ ਦੇ ਨਾਲ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਇਹਨਾਂ ਤੇ ਥੋੜ੍ਹਾ ਜਿਹਾ ਧਿਆਨ ਵੀ ਕਰਨਾ ਚਾਹੀਦਾ। ਮਨ ਕੀ ਹੈ, ਮਨ ਦੀਆਂ ਬਿਰਤੀਆਂ ਕੀ ਹਨ, ਫਿਰ ਇਕਾਗਰਤਾ ਦੀ ਗੱਲ ਆਏਗੀ। ਜਿਵੇਂ ਸਾਡਾ ਸਰੀਰ ਹੈ, ਇਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ। ਪੰਜੇ ਤੱਤਾਂ ਦੀਆਂ 25 ਪ੍ਰਕਿਰਤੀਆਂ ਬਣਾ ਕੇ ਇੱਕ ਦੂਜੇ 'ਚ ਸਮਿਲਤ ਕੀਤੀਆਂ ਹੋਈਆਂ। ਹਰੇਕ ਤੱਤ ਦਾ ਮੁੱਖ ਭਾਗ ਉਹਦੇ ਕੋਲ ਰਹਿ ਗਿਆ ਹੈ, ਅੱਧਾ ਭਾਗ ਜਿਹੜਾ ਉਹ ਚੌਂ ਥਾਂ ਤੇ ਵੰਡ ਦਿੱਤਾ ਹੈ। ਇਉਂ ਪੰਜ ਪੰਜ ਟੁਕੜੇ ਇਹਨਾਂ ਤੱਤਾਂ ਦੇ ਹੋ ਕੇ ਪੰਜੋ ਪੰਜ 25 ਹੋਇਆ, ਇਹਨੂੰ 25 ਪ੍ਰਕਿਰਤੀਆਂ ਕਹਿੰਦੇ। ਜਦੋਂ ਕੋਈ ਬਿਮਾਰੀ ਲੱਗਦੀ ਹੈ, ਪ੍ਰਕਿਰਤੀ ਦੀ ਵਾਧ ਘਾਟ ਹੁੰਦੀ ਹੈ। ਸਰੀਰ ਪ੍ਰਕਿਰਤੀ ਦਾ। ਤੇ ਜਿਸ ਤਰ੍ਹਾਂ ਪੰਜ ਤੱਤ 25 ਪ੍ਰਕਿਰਤੀਆਂ ਦਾ ਸਾਡਾ ਸਥੂਲ ਸਰੀਰ ਹੈ, ਇਸੇ ਤਰ੍ਹਾਂ ਸਾਡਾ ਜਿਹੜਾ ਮਨ ਹੈ ਤੇ ਉਹਦੇ ਬਾਰੇ ਸਾਨੂੰ ਇਸ ਲਈ ਘੱਟ ਜਾਣਕਾਰੀ ਮਿਲਦੀ ਹੈ। ਸਰੀਰ ਜੰਮਦਾ ਤਾਂ ਸੰਸਾਰ ਨੇ ਵੇਖਿਆ, ਦਾਈਆਂ ਨੇ ਦੇਖਿਆ, ਜੰਮਣ ਵਾਲੀ ਨੇ ਦੇਖਿਆ ਹੈ ਕਿ ਮੇਰੇ ਤਨ ਤੋਂ ਬੱਚੇ ਦਾ ਜਨਮ ਹੋਇਆ, ਪਰ ਮਨ ਜੰਮਦਾ ਤਾਂ ਕਿਸੇ ਨੇ ਨਹੀਂ ਦੇਖਿਆ। ਤੇ ਸਾਡੇ ਸਰੀਰ ਦੇ ਵਿੱਚ ਮਨ ਰਹਿ ਰਿਹਾ ਹੈ ਤੇ ਸਾਨੂੰ ਇਹ ਨਹੀਂ ਪਤਾ ਵੀ ਉਹ ਜੰਮਿਆ ਕਿਵੇਂ ਹੈ। ਤਨ ਦਾ ਤਾਂ ਪਤਾ ਵੀ ਸਰੀਰ ਜੰਮਿਆ। ਇਸ ਕਰਕੇ ਕਦੇ ਉਹਦਾ ਵੀ ਖਿਆਲ ਕਰਨ ਦੀ ਲੋੜ ਹੈ। ਆਖਰ ਮਨ ਹੈ ਕੀ, ਜਿਹਦੇ ਬਾਰੇ ਕਿਹਾ ਜਾਂਦਾ ਹੈ ਮਨ ਨੂੰ ਇਕਾਗਰ ਕਰੋ, ਜਿਹਦੇ ਬਾਰੇ ਕਿਹਾ ਜਾਂਦਾ ਹੈ ਮਨ ਲਾ ਕੇ ਕੰਮ ਕਰ, ਜਿਹਦੇ ਬਾਰੇ ਕਿਹਾ ਜਾਂਦਾ ਹੈ ਭਗਤੀ ਕਰਨੀ ਹੈ ਮਨ ਕਰਕੇ ਕਰ, ਮਨ ਲਾ ਕੇ ਭਗਤੀ ਕਰ, ਮਨ ਲਾ ਕੇ ਬਾਣੀ ਪੜ੍ਹ, ਮਨ ਲਾ ਕੇ ਕੀਰਤਨ ਕਰ। ਇਹਦੇ ਬਾਰੇ ਜਾਣਕਾਰੀ ਵੀ ਤਾਂ ਚਾਹੀਦੀ ਹੈ। ਇਹ ਸਰੀਰ ਦੇ ਵਿੱਚ ਹੈ, ਇਸ ਤਨ ਮਹਿ ਮਨ, ਸਰੀਰ ਦੇ ਵਿੱਚ ਮਨ ਹੈ, ਪਰ ਦੇਖਿਆ ਕਿਸੇ ਨੇ ਨਹੀਂ, ਕਿਉਂਕਿ ਅਸੀਂ ਦੇਖਣ ਦਾ ਯਤਨ ਕਦੋਂ ਕੀਤਾ ਹੈ? ਦੇਖਣ ਦੀ ਜ਼ਰੂਰਤ ਹੀ ਨਹੀਂ ਸਮਝੀ, ਉਹ ਤੋਂ ਬਿਨਾਂ ਹੀ ਕੰਮ ਚੱਲੀ ਜਾਂਦਾ। ਵਾਧੂ ਸਿਰ ਖਪਾਈ ਕਾਹਨੂੰ ਕਰਨੀ ਹੈ, ਇਹ ਤੋਂ ਬਿਨਾਂ ਹੀ ਚੱਲ ਰਿਹਾ। ਨਹੀਂ ਭਾਈ, ਜਦੋਂ ਆਵਾਜ਼ ਪੈਂਦੀ ਹੈ ਵੀ ਮਨ ਨੂੰ ਇਕਾਗਰ ਕਰੋ, ਮਨ ਨੂੰ ਇਕਾਗਰ ਤਾਂ ਕਰੋ ਜੇ ਪਤਾ ਹੋਵੇ ਵੀ ਮਨ ਹੈ ਕੀ। ਇਹ ਸਮਝ ਹੀ ਨਹੀਂ ਹੈ। ਦੁਸ਼ਮਣ ਨੂੰ ਮਾਰਨਾ ਹੋਵੇ, ਪਹਿਲਾਂ ਉਹਦੇ ਥਾਂ ਦਾ ਪਤਾ ਕਰਨਾ ਪੈਂਦਾ ਕਿੱਥੇ ਰਹਿੰਦਾ ਉਹ। ਜਦੋਂ ਦੁਸ਼ਮਣ ਦਾ ਪਤਾ ਹੀ ਨਾ ਹੋਵੇ ਰਹਿੰਦਾ ਕਿੱਥੇ, ਮਾਰੋਗੇ ਕੀ ਉਹਨੂੰ? ਇਸ ਕਰਕੇ ਇਸ ਤਨ ਦੇ ਵਿੱਚ ਵਸਣ ਵਾਲਾ ਮਨ ਦੁਸ਼ਮਣਾਂ ਦਾ ਦੁਸ਼ਮਣ, ਮਿੱਤਰਾਂ ਦਾ ਮਿੱਤਰ ਹੈ।
ਉਹ ਰਹਿੰਦਾ ਕਿੱਥੇ ਹੈ? ਇਸ ਤਨ ਮਹਿ ਮਨ ਕੋਈ ਗੁਰਮੁਖ ਦੇਖੈ, ਕੋਈ ਕੋਈ ਗੁਰਮੁਖ ਦੇਖਦਾ ਹੈ ਕਮਾਈਆਂ ਕਰਨ ਵਾਲਾ। ਭਾਏ ਭਗਤ ਜੋ ਹਉਮੈ ਸੁਖ ਹੈ। ਲਓ, ਇਹ ਜਿਨ੍ਹਾਂ ਦੀ ਨਿਗਾਹ ਕਮਜ਼ੋਰ ਹੈ, ਐਨਕ ਲਾ ਦਿੱਤੀ ਗੁਰੂ ਨਾਨਕ ਨੇ। ਜਦੋਂ ਪ੍ਰੇਮਾ ਭਗਤੀ ਕਰੋਗੇ ਤੇ ਹਉਮੈ ਮੁੱਕ ਜਾਏਗੀ ਹਿਰਦੇ ਚੋਂ, ਉਦੋਂ ਮਨ ਵੀ ਦਿਖ ਜਾਊਗਾ ਵੀ ਭਾਈ ਕਿੱਥੇ ਹੈ। ਜੇ ਸੂਰਜ ਵੇਖਣਾ ਹੈ ਤਾਂ ਫਿਰ ਕੋਠੇ ਦੀ ਛੱਤ ਦੇ ਹੇਠਾਂ ਬੈਠਿਆਂ ਬੈਠਿਆਂ ਸੂਰਜ ਨਹੀਂ ਦਿਸਣਾ। ਕੋਠੇ ਦੀ ਛੱਤ ਨੇ ਨਹੀਂ ਦਿਸਣ ਦੇਣਾ, ਇਹ ਪਰਦਾ ਹੈ। ਅੱਖਾਂ ਬੰਦ ਕਰਕੇ ਸੂਰਜ ਨਹੀਂ ਦਿਸਣਾ, ਅੱਖਾਂ ਖੋਲ੍ਹਣੀਆਂ ਪੈਣਗੀਆਂ। ਕੋਠੇ ਤੋਂ ਬਾਹਰ ਜਾ ਕੇ ਸੂਰਜ ਦਿਸਦਾ ਹੈ। ਜਿੰਨੀ ਦੇਰ ਤੱਕ ਇਹ ਚਮੜੇ ਦਾ ਅਧਿਆਸ ਹੀ ਨਹੀਂ ਛੱਡਿਆ, ਉਨੀ ਦੇਰ ਤੱਕ ਮਨ ਕਿੱਥੇ ਦਿਖ ਜੂਗਾ ਭਾਈ? ਅਸੀਂ ਤਾਂ ਤਨ ਦੇ ਨਾਲ ਹੀ ਬਹੁਤ ਜੁੜੇ ਹੋਏ ਹਾਂ। ਮਿਥਿਆ ਤਨ ਹੈ, ਮਿਥਿਆ, ਝੂਠ ਹੈ, ਇਹਦਾ ਮਤਲਬ ਝੂਠ ਨਾਲ ਜੁੜੇ ਹੋਏ ਹਾਂ ਫਿਰ ਅਸੀਂ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ। ਇਹ ਸਭ ਕੁਝ ਮਿਥਿਆ ਹੀ ਹੈ, ਵਿਕਰਾਲ ਸਰੂਪ ਹੈ ਇਹਨਾਂ ਦਾ। ਅਖੀਰ ਕਹਿੰਦਾ, ਬਿਨ ਬੂਝੇ ਮਿਥਿਆ ਸਭ ਪਏ, ਸਫਲ ਦੇ ਨਾਨਕ ਹਰ ਹਰ ਨਾਮ। ਸੋ ਇਸ ਕਰਕੇ ਮਨ ਜਿਹੜਾ ਹੈ, ਉਹਦੀ ਪੈਦਾਇਸ਼ ਵੀ ਬਿਲਕੁਲ ਇਸੇ ਤਰ੍ਹਾਂ ਹੋਈ ਹੈ, ਜਿਵੇਂ ਪੰਜਾਂ ਤੱਤਾਂ ਦਾ, 25 ਪ੍ਰਕਿਰਤੀਆਂ ਦਾ ਸਾਡਾ ਸਰੀਰ ਬਣਿਆ ਹੈ, ਇਸੇ ਤਰ੍ਹਾਂ 17 ਤੱਤਾਂ ਦਾ ਸਾਡਾ ਅੰਤਸ਼ਕਰਨ ਬਣਿਆ। ਉਹ 25 ਪ੍ਰਕਿਰਤੀਆਂ ਦਾ, ਇਹ 17 ਤੱਤਾਂ ਦਾ। ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਪੰਜ ਪ੍ਰਾਣ, ਪੰਜ ਤੀਆ 15 ਹੋ ਗਏ। ਮਨ ਅਰ ਬੁੱਧ, ਇਹ 17 ਜਿਹੜੇ ਨੇ, ਇਹ 17 ਦਾ ਸੂਖਸ਼ਮ ਸਰੀਰ ਬਣਦਾ, ਜਿਹੜਾ ਇੱਕ ਸਰੀਰ ਛੱਡ ਕੇ ਹੋਰ ਥਾਂ ਤੇ ਚਲਿਆ ਜਾਂਦਾ। ਸੂਖਮ ਸਰੀਰ ਦੇ ਵਿੱਚ 17 ਤੱਤ ਨੇ। ਪੰਜੇ ਤੱਤਾਂ ਦੀ ਸਤੋਵੀਂ ਅੰਸ਼ ਲੈ ਕੇ ਫਿਰ ਇਹ ਮਨ ਵਾਹਿਗੁਰੂ ਪਰਮੇਸ਼ਰ ਕਿਰਪਾ ਕਰਕੇ ਬਣਾਉਂਦਾ ਹੈ। ਇਹੋ ਮਨ ਕਰਮਾ, ਇਹੋ ਮਨ ਧਰਮਾ, ਇਹੋ ਮਨ ਪੰਚ ਤੱਤ ਤੇ ਜਨਮਾ। ਇਹਦਾ ਜਨਮ ਵੀ ਤੱਤਾਂ ਤੋਂ ਹੈ, ਪਰ ਉਹ ਤੱਤ ਸੂਖਮ ਨੇ। ਉਹ ਸੂਖਮ ਤੱਤ ਹੋਣ ਕਰਕੇ ਦਿਸਦੇ ਨਹੀਂ ਤੇ ਮਨ ਵੀ ਉਹਨਾਂ ਦਾ ਹੀ ਬਣਿਆ, ਇਸ ਕਰਕੇ ਮਨ ਵੀ ਨਹੀਂ ਦਿਸਦਾ। ਉਹ ਤੱਤ ਵੀ ਸੂਖਮ, ਮਨ ਵੀ ਸੂਖਮ। ਇਸ ਕਰਕੇ ਮਨ ਇੰਦਰੀਆਂ ਨੂੰ ਦੇਖ ਰਿਹਾ, ਇੰਦਰੀ ਨਹੀਂ ਮਨ ਨੂੰ ਦੇਖ ਸਕਦੇ। ਸੂਖਮ ਚੀਜ਼ ਅਸਥੂਲ ਨੂੰ ਦੇਖ ਸਕਦੀ ਹੈ, ਅਸਥੂਲ ਸੂਖਮ ਨੂੰ ਨਹੀਂ ਦੇਖ ਸਕਦੀ। ਇਸ ਕਰਕੇ ਝਗੜਾ ਛਿੜਿਆ ਹੋਇਆ ਹੈ। ਝਗਰਤ ਜਨਮ ਗਵਾਇਆ, ਜਨਮ।